یاگ ولگ نے اسد بڑی باکمال کتھا لکھی ایک نوجوان آ گیا کہماتما بروسہ میرا نہیں رہا کیوں کل کچھ ہے کچھ ہے میرے بھی نہیں میرے بھی نہیں کہنے لگے میں نو تیرے کل خزانہ دکھائی خزانہ ایک خزانے دی کسے کسے نو سمجھ ہوں دی گئے ایک بال کہیں دے خزانہ چھپایا مجھ کو مشتے خاک سہرہ نے کسی کو کیا خبر ہے کون ہوں میں کس کی دولت ہوں میں تے خزانہ پر کی کرا مٹی دے دویا پہ آن آن تے خزانہ اے مٹی دا پتلا ہے نہیں دبا کے رکھے ہے سب کچھ کوئی انج کہہ رہے ہیں یاد والد کہیں دے میں نو تیرے کول بڑا بڑا خزانہ دکھائی دیں دے او نوجوان کہنے لگا رشی جی میرے نال مزاک نہ کرو میں دکھی ہوں بہت دکھی ہوں اور میں رب تو انکاری ہوں انکاری ہوں میں نو اس نے کچھ نہیں دیتا میں نو تیرے کل سب کچھ دکھائی دے رہا ہے ਅਗਰ ਉਹ ਤੂੰ ਵੇਚਣਾ ਚਾਵੇਂ ਤੇ ਮੈਂ ਮੂੰਹ ਮੰਗੀ ਕੀਮਤ ਤੈਨੂੰ ਦੇਣ ਨੂੰ ਤਿਆਰ ਹਾਂ ਤੂੰ ਵੇਚਣਾ ਹੈ ਮੇਰੇ ਕੋਲ ਸੋਨੇ ਦੀਆਂ ਸ਼ਰਫੀਆਂ ਬੜੀਆਂ ਨੇ ਰਾਜੇ ਮਹਾਰਾਜੇ ਮੇਰੇ ਚੇਲੇ ਨੇ ਥੈਲੀਆਂ ਦੀਆਂ ਥੈਲੀਆਂ ਭੇਟ ਕਰ ਜਾਂਦੇ ਨੇ ਭਰਿਆ ਪਿਆ ਖਜ਼ਾਨਾ ਦੱਸ ਇਹ ਜਿਹੜੀਆਂ ਦੋ ਅੱਖਾਂ ਨੇ ਨਾ ਤੇਰੀਆਂ ਛੱਲੋ ਮੈਨੂੰ ਦੋ ਨਹੀਂ ਚਾਹੀਦੀਆਂ ਇੱਕ ਚਾਹੀਦੀ ਏ ਮੈਂ ਤੇਰੀ ਇੱਕ ਅੱਖ ਕੱਢਣੀ ਐ ਪਹਿਲੇ ਦੱਸ ਤੂੰ ਕਿਤਨੀਆਂ ਮੋਰਾ ਲੈਣੀਆਂ ਨੇ 10 10000 ਮੋਰਾ ਲੈਣੀਆਂ ਨੇ 20000 ਮੋਰਾ ਲੈਣੀਆਂ ਨੇ ਕਹਿੰਦਾ ਨਹੀਂ ਸੰਤ ਜੀ ਮੈਂ ਅੱਖਾਂ ਤੇ ਵੇਚਣ ਨੂੰ ਤਿਆਰ ਨਹੀਂ ਕਿਸੇ ਕੀਮਤ ਤੇ ਵੇਚਣ ਨੂੰ ਤਿਆਰ ਨਹੀਂ ਅੱਛਾ ਮੈਨੂੰ ਦੋ ਬਾਵਾ ਦੀ ਵੀ ਲੋੜ ਹੈ ਚਾਹੀਦੀ ਐ ਤੂੰ ਇਹ ਦੱਸ ਇਨਾ ਤੋ ਅਸਾਂ ਦੇ ਕਿੰਨੇ ਲੱਖ ਮੋਰਾ ਲੈਣੀਆਂ ਨੇ ਕਿਤਨੇ ਲੱਖ ਨਹੀਂ ਸੰਤ ਜੀ ਕਿਤੇ ਮੈਂ ਕਿਸੇ ਕੀਮਤ ਤੇ ਵੀ ਹੱਥ ਨਹੀਂ ਵੇਚਣੇ ਆਪਣੇ ਹੱਥ ਕਿਸ ਤਰ੍ਹਾਂ ਦੇ ਦੇ ਫਿਰ ਪਤਾ ਹੈ ਸੰਤ ਨੇ ਕੀ ਆਖਿਆ ਮੈਂ ਪੂਰੀ ਗਾਗਰ ਅਸ਼ਰਫੀਆਂ ਦੀ ਭਰੀ ਹੋਈ ਤੈਨੂੰ ਦੇਣਾ ਐ ਜ਼ਬਾਨ ਮੈਨੂੰ ਚਾਹੀਦੀ ਜਿਹੜੀ ਤੇਰੇ ਕੋਲ ਹੈ ਉਹ ਕਹਿੰਦੇ ਸੰਤ ਜੀ ਮੈਂ ਜ਼ਬਾਨ ਵੀ ਕਿਸੇ ਕੀਮਤ ਤੇ ਨਹੀਂ ਵੇਚਾਂਗਾ ਕਿਸੇ ਕੀਮਤ ਤੇ ਨਹੀਂ ਵੇਚਾਂਗਾ ਅੱਛਾ ਤੂੰ ਦੋ ਲਟਾਈਂ ਵੇਚ ਲੈ ਐ ਗਾਗਰ ਲੈ ਜਾ ਮੋਰਾਂ ਦੇ ਕਿ ਤੂੰ ਪਹਿਲੀ ਵੇਚਦੇ ਇਹ ਮੈਨੂੰ ਚਾਹੀਦੇ ਨੇ ਸੰਤ ਜੀ ਇਹ ਤੇ ਮੈਂ ਕਿਸੇ ਕੀਮਤ ਤੇ ਵੀ ਵੇਚਣ ਨੂੰ ਤਿਆਰ ਨਹੀਂ ਤੂੰ ਇੱਕ ਇੱਕ ਅੰਗ ਕਿਸੇ ਵੀ ਕੀਮਤ ਤੋਂ ਵੇਚਣ ਤੋਂ ਤਿਆਰ ਨਹੀਂ ਤੇ ਤੂੰ ਇਹ ਕਹਿ ਰਿਹਾ ਮੇਰੇ ਕੋਲ ਕੁਝ ਵੀ ਨਹੀਂ ਮੇਰੇ ਕੋਲ ਕੁਝ ਨਹੀਂ ਇਹ ਜੋ ਬੇਸਕਿੰਤੀ ਅੰਗ ਨੇ ਇਹਨਾਂ ਦੀ ਸਹੀ ਵਰਤੋਂ ਕਰ ਪ੍ਰਮਾਤਮਾ ਤੇਰੀ ਝੋਲੀ ਭਰ ਦੇ ਭਰ ਦੇ ਬੋਲੇ ਸੋ ਨਿਹਾਲ ਹੋਈ ਇਹਨਾਂ ਦੀ ਸਹੀ ਵਰਤੋਂ ਕਰ ਉਸ ਦੀ ذات ਤੋਂ ਖਾਲੀ ਕੋਈ ਨਹੀਂ ਉਹਨੇ ਹੱਥ ਦਿੱਤੇ ਨੇ ਪੈਰ ਦਿੱਤੇ ਨੇ ਦਿਲ ਦਿੱਤਾ ਹੈ ਦਵਾਜ਼ ਦਿੱਤਾ ਹੈ ਜ਼ੁਬਾਨ ਦਿੱਤੀ ਹੈ ਕੰਨ ਦਿੱਤੀ ਹੈ ਸਵਾਸ ਦਿੱਤੇ ਨੇ ਰਣ ਨੂੰ ਧਰਤੀ ਦਿੱਤੀ ਹੈ ਪੀਣ ਨੂੰ ਪਾਣੀ ਦਿੱਤਾ ਹੈ ਜੀਣ ਨੂੰ ਸਵਾਸ ਮਨ ਦਿੱਤੀ ਹੈ ਕੋਈ ਖਾਲੀ ਨਹੀਂ ਉਦੀ ذات ਤੋਂ ਬਿਨਾ ਉਹਨੇ ਸਾਰਿਆਂ ਦੀਆਂ ਚੌਲੀਆਂ ਵਿੱਚ ਸਭ ਕੁਝ ਪਾਇਆ ਹੋਇਆ ਹਾਂਜੀ